ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਰ ਬੰਦੇ ਤਉ ਬੰਦਗੀ, ਜਿਚਰ ਘਟ ਮੈਂ ਸ਼ਾਹ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਨਾਮ ਬਾਣੀ ਦੇ ਬੋਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਰਾਗ ਤਿਲੰਗ ਅੰਦਰ ਸ਼ਬਦ ਹੈ, ਜੋ ਗੁਰੂ ਸਾਹਿਬਾਂ ਦੇ 724 ਪਾਵਨ ਅੰਗ ਤੇ ਸੁਭਾਈਮਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬਾਂ ਜੀਆਂ ਨੇ ਇੱਕ ਬਹੁਤ ਹੀ ਆਨੰਦਮਈ ਉਪਦੇਸ਼ ਆਸਾਵਾਦੀ ਜਿਗਿਆਸੂ ਨੂੰ, ਜੋ ਵੀ ਨਾਨਕ ਲੇਵਾ ਸਿੱਖ ਹੈ ਜਾਂ ਮਨੁੱਖ ਹੈ, ਕੋਈ ਵੀ ਹੈ ਇਨਸਾਨ, ਉਪਦੇਸ਼ ਬਹੁਤ ਹੀ ਸੁੰਦਰ ਤਰੀਕੇ ਨਾਲ ਮਹਾਰਾਜ ਸਮਝਾਉਂਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਬਿਰਦ ਹੈ, ਹਮੇਸ਼ਾ ਉਹ ਦਇਆਵਾਨ ਹੈ, ਮਿਹਰਬਾਨ, ਮਿਹਰ ਕਰਦਾ, ਤਰਸ ਕਰਦਾ ਹੈ। ਸਤਿਗੁਰੂ ਜੀ ਦਰਸਾਉਂਦੇ ਨੇ ਕਿ ਅਕਾਲ ਪੁਰਖ ਦੇ ਜਿੱਥੇ ਇੰਨੇ ਅਨੇਕ ਗੁਣ ਨੇ, ਬੇਮੁਹਤਾਜ ਹੈ, ਅੰਤਰਜਾਮੀ ਹੈ, ਪ੍ਰਤਿਪਾਲਕ ਹੈ, ਠਾਕੁਰ ਹੈ, ਬੇਸ਼ੁਮਾਰ ਵਿਸ਼ੇਸ਼ਣ ਨੇ, ਵਡਿਆਈਆਂ ਨੇ, ਪਰ ਇੱਕ ਗੁਣ ਹੈ ਮਹਾਰਾਜ ਜੀ ਦਾ ਵਿਲੱਖਣਤਾ ਵਾਲਾ, ਦਇਆ ਕਰਨੀ, ਤਰਸ ਕਰਨਾ, ਮਿਹਰ ਕਰਨੀ। ਤੇ ਉਹੀ ਪ੍ਰਾਣੀ ਤਰ ਗਿਆ ਜਿਸ ਦੇ ਉੱਤੇ ਗੁਰੂ ਨੇ ਕਿਰਪਾ ਨਾਲ ਜਾਂ ਰੱਬ ਦੀ ਮਿਹਰ ਨਾਲ ਦਇਆ ਹੋ ਗਈ, ਆਨੰਦ ਬਣ ਗਿਆ। ਇਸ ਸ਼ਬਦ ਦਾ ਸ਼ਬਦਾਰਥ ਕਰੀਏ ਤੇ ਨਾਲੇ ਥੋੜ੍ਹੀ ਜਿਹੀ ਗਹਿਰੀ ਵਿਚਾਰ ਜੋ ਪਰਮਾਤਮਾ ਨੇ ਕਿਰਪਾ ਕੀਤੀ, ਜਿਹਨੇ ਸਮਝ ਬਖਸ਼ੀ ਤੇ ਸਾਂਝ ਪਾਈਏ। ਤਿਲੰਗ ਮਹੱਲਾ ਪੰਜਵਾਂ ਘਰ ਤੀਜਾ, ਰਾਗ ਤਿਲੰਗ ਹੈ। ਮਹਿਲਾ ਪੰਜਵਾਂ, ਪੰਚਮ ਪਾਤਸ਼ਾਹ ਦੀ ਬਾਣੀ ਤੇ ਤੀਸਰੇ ਘਰ ਵਿੱਚ ਹਿਦਾਇਤ ਰਾਗੀ ਸਿੰਘਾਂ ਨੂੰ ਉਸਦਾ ਕੀਰਤਨ ਕਰਨ ਵਾਸਤੇ, ਗਾਇਨ ਕਰਨ ਵਾਸਤੇ। ਮਿਹਰਬਾਨ ਸਾਹਿਬ ਮਿਹਰਬਾਨ, ਨੰਨੇ ਨੂੰ ਔਂਕੜ ਲੱਗੀ, ਇੱਕ ਵਚਨ ਸ਼ਬਦ ਹੈ। ਸਾਹਿਬ ਨੂੰ ਫਿਰ ਬੱਬੇ ਨੂੰ ਔਂਕੜ ਲੱਗੀ ਹੈ, ਫਿਰ ਤੀਸਰੇ ਵਾਰੀ ਮਿਹਰਬਾਨ ਔਂਕੜ ਲੱਗੀ। ਪਰਮਾਤਮਾ ਦੇ ਲਈ ਤਿੰਨੇ ਸ਼ਬਦ ਵਰਤੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਉਹ ਪਰਿਪੱਕ ਹੈ, ਦਇਆਵਾਨ ਹੈ, ਜੀਆਂ ਤੇ ਤਰਸ ਕਰਦਾ ਹੈ। ਜੀ ਭਾਵੇਂ ਕੁਛ ਵੀ ਸੋਚਣ, ਕੁਝ ਵੀ ਕਰਨ, ਪਰਮਾਤਮਾ ਦਾ ਬਿਰਦ ਹੈ ਦਇਆ ਕਰਨਾ।
ਤੇ ਸਤਿਗੁਰਾਂ ਨੇ ਇੰਨੀ ਪ੍ਰੋੜ੍ਹਤਾ ਕੀਤੀ ਇਸ ਗੁਣ ਦੀ, ਤਿੰਨ ਵਾਰੀ ਆਖਿਆ ਕਿ ਸਾਹਿਬ ਮੇਰਾ ਮਿਹਰਬਾਨ। ਦੋ ਵਾਰੀ ਸ਼ਬਦ ਹੈ ਸਾਹਿਬ, ਪਹਿਲਾਂ ਸਾਹਿਬ ਕਿਹਾ ਪਰਮਾਤਮਾ ਅਕਾਲ ਪੁਰਖ, ਫਿਰ ਆਪਣਾਪਨ ਨਾਲ ਜਤਾਇਆ, ਰੱਬ ਨਾਲ ਜੁੜੇ ਹੋਏ ਕਿ ਨਜ਼ਦੀਕੀ ਤੌਰ ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਪਰਮਾਤਮਾ ਵਾਹਿਗੁਰੂ ਭਾਈ ਹਮੇਸ਼ਾ ਦਇਆਵਾਨ ਹੈ, ਦਇਆ ਕਰਨ ਵਾਲਾ ਹੈ, ਸਭ ਜੀਆਂ ਦਇਆ ਕਰਦਾ। ਇਹਦਾ ਮਤਲਬ ਕਿ ਤੂੰ ਰੱਬ ਤੇ ਪਿਛਾਂਹ ਨਾ ਹਟ, ਉਹਦੀ ਸਿਫਤੋ ਸਲਾਹ ਕਰ, ਉਹਦੇ ਗੁਣਾਂ ਦਾ ਗਾਇਨ ਕਰ, ਤੂੰ ਮਿਹਨਤ ਕਰ, ਧਰਮ ਦੀ ਕਿਰਤ ਕਰ, ਵਿਸ਼ਵਾਸ ਰੱਖ ਉਸ ਵਾਹਿਗੁਰੂ ਤੇ। ਭਰੋਸੇ ਦੀ ਗੱਲ ਜਤਾਈ ਹੈ ਕਿ ਸਾਡਾ ਭਰੋਸਾ ਇੱਕ ਪਰਮਾਤਮਾ ਤੇ ਬਣ ਜਾਵੇ, ਸੱਚੇ ਰੱਬ ਨਾਲ ਜੁੜ ਜਾਈਏ ਨਾ, ਕਿ ਰੱਬ ਨੇ ਦਇਆ ਕਰਨੀ ਕਰਨੀ ਹੈ, ਤੇ ਆਪਾਂ ਮਿਹਨਤ ਕਰਾਂਗੇ, ਗੁਣਗਾਨ ਕਰਾਂਗੇ, ਸਿਫਤੋ ਸਲਾਹ ਕਰਾਂਗੇ, ਹੋਰ ਕਿਰਪਾ ਹੋ ਜਾਏਗੀ। ਜੋ ਕਿ ਬਹੁਤ ਵੱਡੀ ਤਾਕਤ ਹੈ, ਸਮਰੱਥ ਹੈ, ਪਰਿਪੱਕ ਹੈ, ਗਿਆਨ ਇੰਦਰੀਆਂ ਤੋਂ ਪਰੇ ਹੈ। ਜੀ ਸਗਲ ਕੋ ਦੇ ਦਾਨ, ਕਿੰਨਾ ਕੁ ਦਇਆਵਾਨ ਹੈ। ਇਹ ਰਹਾਉ ਦਾ ਬੰਦ ਹੈ ਪਹਿਲੇ ਵਾਲਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਦਾਨ ਇੱਕ ਵਚਨ ਸ਼ਬਦ ਹੈ, ਨਾਮ ਰੂਪੀ ਧਨ, ਪਦਾਰਥਾਂ ਦੇ ਭੰਡਾਰ ਭਰੇ ਪਏ ਨੇ। ਅਧਿਆਤਮਿਕ ਤੌਰ ਤੇ ਵੀ ਸਿਫਤ ਸਲਾਹ ਵਾਲੀ ਮਹਾਰਾਜ ਦੇ ਕੋਲ ਵਡਿਆਈਆਂ ਨੇ। ਸੰਸਾਰਕ ਤੌਰ ਤੇ ਪਦਾਰਥਾਂ ਦੀ ਕੋਈ ਘਾਟ ਨਹੀਂ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਤੂੰ ਦੇ ਸੋ ਪਾਵੇ। ਜੀ ਸਗਲ ਕੋ ਵੀ ਸਾਰੇ ਜੀਆਂ ਨੂੰ ਪਦਾਰਥਾਂ ਰੂਪੀ ਦਾਨ ਬਖਸ਼ਦਾ ਮਹਾਰਾਜ। ਸਭ ਤੋਂ ਪਹਿਲੀ ਗੱਲ ਸੁੰਦਰ ਜੀ ਰਚਨਾ ਹੋਈ ਸਰੀਰ ਦੀ, ਹਵਾ ਮਿਲੀ ਸਵਾਸਾਂ ਰੂਪੀ ਪੂੰਜੀ ਬਿਲਕੁਲ ਫ੍ਰੀ, ਪਾਣੀ ਭਾਵ ਇਹ ਵਾਯੂ, ਇਹ ਵਾਤਾਵਰਣ, ਪ੍ਰਵੇਸ਼, ਬਨਸਪਤੀ, ਜੀਆ ਜੰਤ, ਪਹਾੜ। ਪਰ ਜੋ ਕੁਦਰਤ ਹੈ ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਬਹੁਤ ਹੀ ਵਡਮੁੱਲੀ ਤੇ ਬੇਸ਼ੁਮਾਰ ਹੈ। ਉਹ ਭਾਈ ਸਭ ਜੀਆਂ ਦੇ ਉੱਤੇ ਦਇਆ ਕਰਕੇ, ਤਰਸ ਕਰਕੇ ਪਦਾਰਥਾਂ ਦਾ ਵੀ ਦਾਨ ਬਖਸ਼ਦਾ, ਸਵਾਸਾਂ ਵਾਲੀ ਹਵਾ ਬਖਸ਼ੀ, ਦਾਨ ਬਖਸ਼ਦਾ। ਭਾਵ ਪਰਮਾਤਮਾ ਬੇਅੰਤ ਬੇਅੰਤ ਹੈ। ਇੱਥੇ ਗੁਰੂ ਸਾਹਿਬ ਕੇਵਲ ਇਹ ਸਮਝਾਉਣਾ ਚਾਹੁੰਦੇ ਨੇ, ਭਾਈ ਇੰਨੀਆਂ ਦਾਤਾਂ ਦੇਣ ਵਾਲਾ ਵਾਹਿਗੁਰੂ ਹੈ, ਤੂੰ ਆਪਣੀ ਸਾਂਝ ਬਣਾ, ਐਸੇ ਰੱਬ ਨੂੰ ਚੇਤੇ ਰੱਖ, ਕਦੇ ਨਾ ਵਿਸਾਰ। ਰੱਬ ਨੇ ਕਦੇ ਨਹੀਂ ਕਿਹਾ ਤੂੰ ਖਾਲੀ ਬੈਠ ਜਾ। ਧਰਮ ਦੀ ਕਿਰਤ ਕਰ, ਨਿਤਨੇਮ ਕਰ, ਅੰਮ੍ਰਿਤ ਵੇਲੇ ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ ਮਨ ਤਨ ਭਏ ਰੋਗਾ, ਕੋਟ ਬਿਘਨ ਲਾਥੇ ਪ੍ਰਭੂ ਸਰਣਾ, ਪ੍ਰਗਟੇ ਭਲੇ ਸੰਜੋਗਾ। ਅਨੇਕਾਂ ਹੀ ਵਿਘਨਾਂ ਤੋਂ, ਰੁਕਾਵਟਾਂ ਤੋਂ ਮਹਾਰਾਜ ਦੂਰ ਕਰਦੇ ਨੇ ਸਿਮਰਨ ਦੇ ਨਾਲ ਜੁੜਿਆਂ। ਤੇ ਐਸੇ ਰੱਬ ਦੀ ਵਡਿਆਈ ਕਰਦਿਆਂ ਰੱਬ ਨੂੰ ਕਿਵੇਂ ਖੁਸ਼ ਕੀਤਾ ਜਾ ਸਕਦਾ ਕਿ ਦਇਆ ਕਰੇ, ਤਰਸ ਕਰੇ, ਉਹਦੀ ਸਿਫਤ ਸਲਾਹ ਕਰੇ। ਸਭ ਤੋਂ ਸ਼੍ਰੋਮਣੀ ਕਰਮ ਹੈ ਨਾਮ ਜਪਣਾ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ।
ਇੱਕ ਸਿੱਖ ਦੋਈ ਸਾਧ ਸੰਗਤ, ਪੰਜੀ ਪਰਮੇਸ਼ਰ ਭਾਈ ਸਾਹਿਬ ਭਾਈ ਗੁਰਦਾਸ ਜੀ, ਇਹ ਗੁਰੂ ਪਿਆਰੇ ਗੁਰੂ ਦੇ ਗੁਰੂ ਸਿੱਖ। ਜਿਗਿਆਸੂ ਸ਼ਰਧਾਲੂ ਨਾਮ ਜਪਦਾ ਹੈ ਨਾ, ਨਿੱਜੀ ਤੌਰ ਉਹ ਵੀ ਸੰਗਤੀ ਬਣ ਜਾਂਦਾ। ਕਿਉਂ? ਇੱਕ ਪਰਸਨਲ ਤੌਰ ਤੇ ਉਚਾਰਨ ਕਰ ਰਿਹਾ ਹੈ, ਵਿਚਕਾਰ ਕੀ ਆ ਗਿਆ ਉਚਾਰਨ ਦੇ ਵਿੱਚ? ਪਰਮਾਤਮਾ ਦਾ ਨਾਮ, ਤੈਨੂੰ ਯਾਦ ਕਰ ਰਿਹਾ ਹੈ, ਉਹਦੀ ਹੋਂਦ ਦੇ ਆਲੇ ਦੁਆਲੇ ਹੈ ਪਰਮਾਤਮਾ। ਤਿੰਨ ਹੋ ਗਏ, ਜਪਣ ਵਾਲਾ, ਦੂਸਰਾ ਪਰਮਾਤਮਾ ਦਾ ਨਾਮ ਜੋ ਕਿ ਤਾਕਤ ਹੈ, ਤੀਸਰਾ ਪਰਮੇਸ਼ਰ ਆਪ। ਇੰਨੀ ਕਿਰਪਾ ਹੁੰਦੀ ਹੈ। ਜਦੋਂ ਜਿਗਿਆਸੂ ਪ੍ਰੇਮ ਦੇ ਨਾਲ, ਇਕਾਗਰਤਾ ਨਾਲ ਰੱਬ ਨੂੰ ਯਾਦ ਕਰਦਾ, ਆਨੰਦ ਬਣਦਾ ਹੈ ਆਪਣੇ ਆਪ ਹੀ। ਕਿਉਂ? ਔਰਾ ਬਣ ਜਾਂਦਾ ਹੈ ਪਰਮਾਤਮਾ ਦੇ ਸੱਚ ਦਾ, ਪ੍ਰਵੇਸ਼ ਬਣ ਜਾਂਦਾ ਹੈ ਗੁਰੂ ਪਰ ਰੂਹਾਨੀ ਅਧਿਆਤਮਕ। ਹੇ ਜਿਗਿਆਸੂ, ਤੂੰ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਨਾਮ ਜਪ ਕੇ ਉਹਦੀ ਖੁਸ਼ੀ ਮਾਣ, ਤਰਸ ਮਾਣ, ਤੇ ਜ਼ਰੂਰ ਕਿਰਪਾ ਕਰੇਗਾ। ਉਸ ਤੋਂ ਬਾਅਦ ਹੋਵੇ ਦੁਨਿਆਵੀ ਪਦਾਰਥਾਂ ਦੀ ਅਰਦਾਸ, ਕੀਤਾ ਲੋੜੀ ਕੰਮ ਸੋ ਹਰਿ ਆਖੀਏ। ਫਿਰ ਦੇਖੋ ਕਿਉਂ ਨਹੀਂ ਬੇਨਤੀ ਪੂਰੀ ਹੋਈ, ਜ਼ਰੂਰ ਪੂਰੀ ਹੋਏਗੀ, ਜ਼ਰੂਰ ਸੁਣੇਗਾ ਮਹਾਰਾਜ। ਸੋ ਕਿਉ ਵਿਸਰੇ ਜੇ ਘਾਲ ਨਾ ਭਾਨੈ। ਤਿਲ ਮਾਤਰ ਵੀ ਕੀਤਾ ਪੁੰਨਦਾਨ, ਜਪਿਆ ਨਾਮ, ਪੜ੍ਹੀ ਬਾਣੀ, ਭਾਵ ਸਭ ਫਲਦਾਇਕ ਹੁੰਦੇ ਨੇ। ਮਹਾਰਾਜ ਕਦੇ ਵੀ ਵਿਅਰਥ ਨਹੀਂ ਜਾਣ ਦਿੰਦਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਰਾਖੇ ਸਿਰਜਣਹਾਰ। ਇੱਥੇ ਸਾਨੂੰ ਇਹ ਦੱਸਿਆ ਕਿ ਮੁਸੀਬਤ ਆ ਗਈ, ਔਕੜ ਆ ਗਈ, ਕੰਮ ਠੀਕ ਚੱਲ ਰਿਹਾ ਸੀ ਤੇ ਇੱਕਦਮ ਇਨਸਾਨ ਸੋਚ ਮੈਂ ਕੀ ਕਰਾਂ ਜੀ, ਮੇਰਾ ਕੰਮ ਠੀਕ ਸੀ ਤੇ ਮੈਂ ਹਟ ਗਿਆ, ਇਹ ਕੰਮ ਬੰਦ ਹੋ ਗਿਆ, ਰੁਜ਼ਗਾਰ ਖੁੱਸ ਗਿਆ, ਜਾਂ ਹੋਰ ਕੋਈ ਲਾ ਲਓ ਘਟਨਾ ਘਟ ਗਈ। ਕਿਸੇ ਵੀ ਔਕੜ ਦੇ ਵਿੱਚ ਉਸ ਮਹਾਰਾਜ ਕਹਿੰਦੇ ਨੇ ਗੁਰੂ ਸਾਹਿਬ, ਤੂੰ ਡੋਲਣਾ ਨਹੀਂ ਭਾਈ, ਤੇਰੇ ਨਾਲ ਰੱਬ ਹੈ। ਕਿਉਂ? ਤੂੰ ਸੱਚ ਨਾਲ ਜੁੜਿਆ। ਡੋਲੇਗਾ ਕੌਣ ਜਿਹਦਾ ਆਪਣੇ ਤੇ ਵਿਸ਼ਵਾਸ ਹੀ ਨਹੀਂ ਕਿ ਪਰਮਾਤਮਾ ਮੇਰੇ ਨਾਲ ਨਹੀਂ, ਰੱਬ ਨਾਲ ਹੈ। ਤੇ ਰੱਬ ਦੇ ਭੈ ਵਿੱਚ ਸੱਚੇ ਕਰਮ ਕਰ ਰਿਹਾ, ਕਿਉਂ ਰੱਬ ਦਾ ਭੈ ਹੋਏਗਾ, ਰੱਬ ਨਾਲ, ਰੱਬ ਨਾਲ ਹੈ, ਫਿਰ ਰੱਬ ਦਾ ਨਿਰਮਲ ਭੈ ਹੋ ਜਾਏਗਾ। ਉਹ ਗਲਤ ਕੰਮ ਕਰ ਨਹੀਂ ਸਕਦਾ, ਕਿਸੇ ਦਾ ਬੁਰਾ ਨਹੀਂ ਕਰੇਗਾ, ਨਾ ਬੁਰਾ ਸੋਚੇਗਾ। ਉਹਦੇ ਗਿਆਨ ਇੰਦਰੀ, ਕਰਮ ਇੰਦਰੀ ਹੁਕਮ ਵਿੱਚ ਹੋਣਗੇ, ਰਜ਼ਾ ਵਿੱਚ ਹੋਣਗੇ, ਪਰਮੇਸ਼ਰ ਦੇ ਸੱਚ ਨਾਲ ਹੈ, ਫਿਰ ਡੋਲਣਾ ਕਿਉਂ ਹੈ? ਕਈ ਵਾਰੀ ਦੁਨਿਆਵੀ ਲੋਕੀ ਹਾਵੀ ਹੋ ਜਾਂਦੇ ਨੇ, ਭਾਈ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਆਪ ਰਾਹ ਕੱਢੇਗਾ, ਉਹ ਬੇਅੰਤ ਬੇਅੰਤ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਰਾਖੇਗਾ ਸਿਰਜਣਹਾਰ, ਜੋ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਰਚਨਹਾਰ ਪਰਮਾਤਮਾ ਹੈ, ਪੈਦਾ ਕਰਨ ਵਾਲਾ, ਉਹ ਤੈਨੂੰ ਬਚਾਏਗਾ। ਤੂੰ ਭਰੋਸਾ ਰੱਖ, ਬਸ ਤੂੰ ਇੱਕੋ ਹੀ ਕੰਮ ਕਰ, ਸਿਫਤੋ ਸਲਾਹ ਕਰ ਤੇ ਧਰਮ ਵਾਲੇ ਆਪਣੀ ਦਸਾਂ ਨਹੁੰ ਦੀ ਕਿਰਤ ਕਰ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਜਿਸ ਪਰਮਾਤਮਾ ਨੇ ਜਨਮ ਦਿੱਤਾ ਹੈ ਮਾਤਾ ਪਿਤਾ ਦੇ ਰਾਹੀਂ, ਪਰਮੇਸ਼ਰ ਦੀ ਕਿਰਪਾ ਹੋਈ, ਉਹ ਸਭ ਦਾ ਆਧਾਰ ਹੈ। ਉਹ ਤੇਰਾ ਵੀ ਆਧਾਰ ਬੇਸ਼।
ਨਿਉ ਕਹਿੰਦੇ ਨੇ ਆਧਾਰ ਨੂੰ। ਇੱਥੇ ਮਹਿਲ ਖੜ੍ਹਦੇ ਨੇ, ਕੋਠੀਆਂ ਮਕਾਨ ਬਣਦੇ ਨੇ, ਆਧਾਰ ਪੱਕਾ ਹੈ, ਮਹਿਲ ਹਿਲਦਾ ਨਹੀਂ। ਭਾਵ ਪਰਮਾਤਮਾ ਤੇਰਾ ਆਧਾਰ ਹੈ ਸੱਚ, ਜੋ ਬਹੁਤ ਵੱਡਾ ਆਪਣੇ ਆਪ ਤੋਂ ਹੈ, ਸਵੈ ਪ੍ਰਕਾਸ਼ਮਾਨ ਹੈ, ਕਿਸੇ ਦਾ ਮੁਹਤਾਜ ਨਹੀਂ, ਕਿਸੇ ਅੱਗੇ ਡਰਦਾ ਨਹੀਂ, ਝੁਕਦਾ ਨਹੀਂ, ਆਪਣਾ ਨਿਉ ਆਪ ਕਰਦਾ ਹੈ, ਉਹ ਤੇਰਾ ਆਧਾਰ ਹੈ। ਪਰ ਕਦੋਂ ਬਣੇਗਾ? ਜੇ ਮਨ ਸਾਫ਼ ਹੈ, ਜੇ ਮਨ ਵਿੱਚ ਦਵੈਸ ਨਹੀਂ। ਇੱਕੋ ਹੀ ਸ਼ਰਤ ਹੈ ਰੱਬ ਦੀ, ਜੋ ਸਮਝ ਆਈ ਦਾਸਾਂ ਨੂੰ, ਕਿ ਭਾਈ ਜੇ ਤੁਹਾਡੇ ਮਨ ਵਿੱਚ ਆਸਥਾ ਹੈ ਰੱਬ ਦੇ ਪ੍ਰਤੀ, ਰੱਬ ਨੂੰ ਨਾਲ ਰੱਖਣਾ ਹੈ, ਫਿਰ ਮਨ ਨੂੰ ਵਿਕਾਰਾਂ ਤੋਂ ਰਹਿਤ, ਕਪਟ ਤੋਂ ਰਹਿਤ, ਧੋਖੇ ਤੋਂ ਰਹਿਤ, ਮਿਲਾਵਟ ਨਹੀਂ, ਬਿਲਕੁਲ ਸੱਚ ਜੈਸਾ ਰੱਬ ਨੇ ਬਖਸ਼ਿਆ ਉਸ ਤਰ੍ਹਾਂ ਦੇ ਦੇਖੋ। ਸਭ ਜੀਆਂ ਦੇ ਅੰਦਰ ਦੇਖੋ ਕਿ ਰੱਬ ਵਸਿਆ ਹੋਇਆ। ਬੇਸ਼ੱਕ ਵਿਚਾਰ ਨਹੀਂ ਮਿਲਦੇ, ਕੋਈ ਗੱਲ ਨਹੀਂ, ਉਹ ਵੀ ਰੱਬ ਦਾ ਰੂਪ ਹੈ। ਆਪਣੇ ਵੱਲੋਂ ਵਧੀਕੀ ਨਹੀਂ, ਨਿਰਮਾਣਤਾ ਵਿੱਚ ਰਹੋ, ਵਧੀਕੀਆਂ ਵਾਲਾ ਆਪਣੇ ਆਪ ਪਰਮਾਤਮਾ ਸਾਂਭ ਲੈਂਦਾ, ਆਪਣੇ ਆਪ ਹੀ ਪਰਮਾਤਮਾ ਨਿਆਂ ਕਰਦਾ। ਇਹ ਅਵਸਥਾ ਕਮਾਣੀ ਹੋਏਗੀ ਨਾਮ ਜਪ ਕੇ, ਵਿਸ਼ਵਾਸ ਦੇ ਨਾਲ, ਨਾਮ ਸਿਮਰਨ ਵਿੱਚ ਜੁੜ ਕੇ ਹੀ ਭਾਈ ਮਨ ਜੁੜਦਾ ਇਸ ਤਰ੍ਹਾਂ ਕਿ ਹਾਂ ਸਭ ਅੰਦਰ ਪਰਮਾਤਮਾ ਹੈ, ਕਿ ਵਧੀਕੀ ਨਹੀਂ ਕਰਨੀ। ਸਵਾਰਥ ਵਾਲੀ ਭਾਵਨਾ ਖਤਮ ਹੋ ਜਾਏਗੀ, ਲੋਕ ਭਲਾਈ ਤੇ ਤਿਆਗ ਦੀ ਭਾਵਨਾ ਅੰਦਰ ਆ ਜਾਏਗੀ। ਸਿਮਰਨ ਦੀ ਵਡਿਆਈ ਹੈ, ਕਿਉਂਕਿ ਸਭ ਦਾ ਭਲਾ ਲੋਚਦਾ ਉਹ। ਦਵੈਸ ਹੈ ਨਹੀਂ, ਮੇਰ ਤੇ ਰਹੇ ਨਹੀਂ। ਸਿਮਰਨ ਇੰਨੀ ਕਮਾਈ ਕਰ ਦਿੰਦਾ ਅੰਦਰ ਮਨ ਨੂੰ, ਇੰਨਾ ਮਨ ਨੂੰ ਸ਼ੁੱਧ ਕਰ ਦੇਗਾ, ਅਗਨ ਮਨ ਇੰਨਾ ਪ੍ਰਗਾਸ ਹੋ ਜਾਏਗਾ, ਗਿਆਨਵਾਨ ਹੋ ਜਾਏਗਾ ਕਿ ਹਰ ਥਾਂ ਤੇ ਹਰ ਜੀਵ ਵਿੱਚ ਹਰ ਰੂਪ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰਦਾ। ਬਸ ਉਹਦੇ ਉੱਤੇ ਪਰਮਾਤਮਾ ਦਾ ਔਰਾ ਇੰਨਾ ਬਣ ਜਾਂਦਾ ਹੈ ਕਿ ਨਿਮਖ ਨਿਮਖ ਪਰਮਾਤਮਾ ਉਸ ਨੂੰ ਪਾਲ ਰਿਹਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਕ ਤੁਮਰੇ ਤਾਰੇ। ਇਹ ਬੰਦਗੀ ਤੇ ਨਿਸ਼ਾਨੀ ਹੈ। ਪੰਚਮ ਪਾਤਸ਼ਾਹ ਦੇ ਬਚਨ ਧਨਾਸਰੀ ਰਾਗ ਵਿੱਚ। ਇਹ ਗੁਰੂ ਪਿਆਰੇ ਪਹਿਲੀ ਪੰਕਤੀ ਹੈ, ਬਹੁਤ ਹੀ ਵਿਸ਼ਾਲਤਾ ਅਰਦਾਸਮਈ ਸਮਰਪਣ ਦੇ ਨਾਲ ਦਰਸਾਈ ਗਈ ਹੈ। ਜਿਨ੍ਹਾਂ ਅੰਦਰ ਇਹ ਗੁਣ ਆ ਗਈ ਨਾ ਕਿ ਪ੍ਰਮਾਤਮਾ ਪ੍ਰਤਿਪਾਲਕ ਹੈ, ਠਾਕੁਰ ਹੈ, ਸੁਆਮੀ ਹੈ, ਨਿਮਖ ਨਿਮਖ ਭਾਵ ਜਿਵੇਂ ਅੱਖ ਦਾ ਚਮਕਣਾ ਇੰਨਾ ਸਮਾਂ, ਹਰ ਪਲ ਪਰਮਾਤਮਾ ਪਾਲ, ਮੈਂ ਤਾਂ ਕੁਝ ਵੀ ਨਹੀਂ, ਸਭ ਕੁਝ ਵਾਹਿਗੁਰੂ ਹੈ। ਇਹ ਗੱਲ ਬਣੇਗੀ ਸਿਮਰਨ ਨਾਲ ਜੁੜਿਆ ਗਿਆਨ ਪੈਦਾ ਤੇ ਭਰੋਸਾ ਰੱਬ ਤੇ ਬਣ ਜਾਏਗਾ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਹਨੂੰ ਭਾਈ ਮੇਦਨੀ ਸ੍ਰਿਸ਼ਟੀ ਉਹ ਭਾਈ ਪੈਦਾ ਕਰਨੀ। ਹੋਰ ਤੇ ਹੋਰ ਮਾਰ ਕਿੰਨਾ ਕਹਿਣ, ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਸਭ ਦੀ ਉਹ ਸੋਈ ਕਰਦਾ, ਸਾਰ ਸਭ ਦੀ ਸੰਭਾਲ ਕਰਦਾ ਹੈ। ਬਿਲਕੁਲ ਜਲ ਵਿੱਚ ਵੀ, ਥਲ ਤੇ ਵੀ, ਪਹਾੜਾਂ ਵਿੱਚ ਵੀ, ਇਹ ਵਡਿਆਈ ਅਕਾਲ ਪੁਰਖ ਦੀ ਹੈ ਕਿ ਰਚਨਾ ਰਚ ਕੇ ਸ੍ਰਿਸ਼ਟੀ ਦੀ ਅੰਦਰ ਰਮਿਆ ਹੋਇਆ ਹੈ। ਦੁਨਿਆਵੀ ਰਚਨਹਾਰ ਜੋ ਕ੍ਰਿਤ ਬਣਾਉਂਦੇ ਨੇ ਕਾਰੀਗਰ, ਰਚਨਾ ਬਹੁਤ ਸੁੰਦਰ ਬਣਾ ਸਕਦੇ ਨੇ, ਪਰ ਕੋਈ ਵੀ ਕਾਰੀਗਰ ਆਪਣੇ ਆਪ ਨੂੰ, ਆਪਣੀ ਜੋ ਕ੍ਰਿਤ ਹੈ, ਨਹੀਂ ਸਮਾ ਸਕਦਾ, ਨਹੀਂ ਸਮਾ ਸਕਦਾ। ਕੇਵਲ ਇਹ ਪਰਮਾਤਮਾ ਕੋਲ ਤਾਕਤ ਹੈ। ਸਭ ਵਿੱਚ ਰਮਿਆ, ਸਭ ਨੂੰ ਬਣਾ ਕੇ ਅੰਦਰ ਬੈਠਾ, ਅੰਦਰ ਰਮਿਆ ਹੋਇਆ ਹਰ ਥਾਂ ਤੇ। ਨਾ ਸਰੀਰ ਹੈ, ਨਾ ਕੋਈ ਆਕਾਰ ਹੈ, ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਪਿਤਾ, ਨਾ ਮਾਤਾ। ਬਿਲਕੁਲ ਇੱਕ ਤਾਕਤ ਹੈ, ਨਿਰੰਕਾਰ ਵੀ ਹੈ, ਆਕਾਰ ਵੀ ਹੈ, ਇੱਕ ਜੋਤ ਰੂਪ ਵੀ ਹੈ। ਬਸ ਉਹਦੀ ਹੋਂਦ ਆਪ ਜਾਣਦਾ ਹੈ। ਕਿੱਡਾ ਵੱਡਾ ਹੈ ਉਹ ਆਪ ਜਾਣਦਾ ਹੈ, ਕਿੰਨਾ ਸਮਰੱਥ ਹੈ ਆਪ ਜਾਣਦਾ, ਕਿਉਂਕਿ ਇੰਨੇ ਸਮਰੱਥ ਨਹੀਂ, ਅਸੀਂ ਅਲਪਾਗ ਹਾਂ, ਵਾਹਿਗੁਰੂ ਸਰਵੱਗ ਹੈ। ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਰਦਿਗਾਰ। ਇਹ ਬੇਨਤੀ ਮਾਰ ਕੇ ਘਟ ਘਟ ਹਰ ਹਿਰਦੇ ਦੀ ਪੀੜਾ ਨੂੰ ਅੰਦਰ ਵਸਿਆ ਹੋਣ ਕਰਕੇ ਸਭ ਦੀ ਗੱਲ ਨੂੰ ਜਾਣਦਾ ਹੈ। ਸੱਚਾ ਪਰਵਰਦਿਗਾਰ ਪਰਮਾਤਮਾ ਵਾਹਿਗੁਰੂ ਸਭ ਜੀਆਂ ਦੇ ਦਿਲਾਂ ਦੇ ਮਾਲਕ ਹੈ ਤੇ ਸਭ ਦੇ ਅੰਦਰ ਕਾਇਮ ਰਹਿਣ ਵਾਲਾ ਹੈ ਤੇ ਸਭ ਦੀ ਵੇਦਨਾ ਨੂੰ ਆਪ ਜਾਣਦਾ ਹੈ। ਫਿਰ ਕਿਉਂ ਨਹੀਂ ਤੇਰੀ ਸਾਰ ਕਰੇਗਾ? ਕਰੇਗਾ ਭਾਈ। ਕੁਦਰਤ ਕੀਮ ਨਾ ਜਾਣੀਏ ਵੱਡਾ ਬੇਪਰਵਾਹ। ਕੁਦਰਤ ਕੀਮ ਜੋ ਕਾਇਨਾਤ ਬਣਾਈ, ਸਾਰੀ ਯੂਨੀਵਰਸਲ ਟਰੁੱਥ ਹੈ ਜੋ ਸਾਰੇ ਕੇ ਸਾਰੇ ਬਣਾਈ ਹੋਈ ਮਹਾਰਾਜ ਸ੍ਰਿਸ਼ਟੀ ਹੈ। ਕੁਦਰਤ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਬਚਨ ਮਹਾਰਾਜ ਜੀ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਪਰਮਾਤਮਾ ਕਿੱਥੇ ਵਸੈ? ਸਾਰੀ ਕੁਦਰਤ ਵਿੱਚ। ਤੇਰਾ ਅੰਤ ਨਹੀਂ ਕੋਈ ਲੱਖ ਸਕਦਾ, ਲਿਖ ਪਾ ਸਕਦਾ ਅੰਤ, ਕਿਉਂਕਿ ਤੂੰ ਬੇਅੰਤ ਹੈ ਤੇ ਵੱਡਾ ਬੇਪਰਵਾਹ। ਉਹਦੀ ਕੀਮਤ ਕੀ ਹੈ? ਕੋਈ ਕੀਮਤ ਪਰ ਦੁਨਿਆਵੀ ਪਦਾਰਥਾਂ ਨਾਲ ਰੱਬ ਦੀ ਬਣਾਈ ਕਾਇਨਾਤ ਨੂੰ ਆਪਾਂ ਨਹੀਂ ਤੋਲ ਸਕਦੇ, ਤਾਂ ਆਪਾਂ ਇਨਸਾਨ ਆਪਣੀ ਮਨ ਮਰਜ਼ੀ ਕੀਮਤਾਂ ਪਾਉਂਦੇ ਹਾਂ, ਪਰ ਜੋ ਰੱਬ ਨੇ ਬਣਾਈ ਹਵਾ, ਪਹਾੜ ਨੇ ਗਏ, ਸੂਰਜ ਚੰਦ ਬਣਾਏ ਨੇ, ਇੰਨਾ ਸੋਹਣਾ ਮੌਸਮ ਬਣਾਇਆ, ਕਦੇ ਗਰਮੀ, ਕਦੇ ਸਰਦੀ, ਕਦੇ ਬਸੰਤ, ਕਦੇ ਪਤਝੜ, ਰੁੱਤਾਂ ਬਣਾਈਆਂ ਨੇ, ਖੰਡ ਬ੍ਰਹਮੰਡਾਂ ਦਾ ਮਾਲਕ, ਉਹਦਾ ਅੰਤ ਪਾ ਸਕਦਾ? ਨਹੀਂ ਪਾ ਸਕਦੇ। ਪਦਾਰਥਾਂ ਨਾਲ ਨਹੀਂ, ਹਾਂ ਪ੍ਰੇਮ ਨਾਲ ਪਾ ਸਕਦੇ ਹਾਂ, ਅੰਤ ਨਹੀਂ ਪਾ ਸਕਦੇ, ਸਮਾ ਸਕਦੇ ਹਾਂ। ਅੰਦਰ ਗੁਣ ਗਾ ਗਾ ਕੇ, ਗੁਣਾਂ ਨੂੰ ਕਮਾ ਕਮਾ ਕੇ, ਜੋ ਗੁਣ ਰੱਬ ਦੇ ਨੇ ਉਹ ਗੁਣ ਕਮਾਵਾਂਗੇ, ਰੱਬ ਦਾ ਰੂਪ ਹੋ ਜਾਵਾਂਗੇ। ਬੇਪਰਵਾਹ ਹੁੰਦਾ, ਕਿਸੇ ਦਾ ਮੁਹਤਾਜ ਨਹੀਂ, ਪਰਵਾਹ ਨਹੀਂ ਕਰਦਾ ਕਿਸੇ ਦੀ ਪਰਮਾਤਮਾ। ਇਹ ਵੀ ਸੱਚ ਗੱਲ ਹੈ। ਜੋ ਦੇਣਾ ਦੇਣਾ, ਜੋ ਨਹੀਂ ਦੇਣਾ ਨਹੀਂ ਦੇਣਾ, ਜੋ ਲੈ ਕੇ ਜਾਣਾ। ਕਈ ਵਾਰੀ ਕੋਈ ਗੁਰੂ ਪਿਆਰਾ ਰੱਬ ਨਾ ਕਰੇ ਮੌਤ ਹੋ ਜੇ ਜਵਾਨ, ਆਪਾਂ ਕਹਿੰਦੇ ਪਰਮਾਤਮਾ ਦੁੱਖ ਨਹੀਂ ਆਇਆ। ਉਹ ਵਾਹਿਗੁਰੂ ਦੇ ਭਾਈ ਬੱਚੇ ਦੇ ਜੋ ਕਰਮ ਸੀ ਉਹਨਾਂ ਅਨੁਸਾਰ ਉਹ ਭੁਗਤ ਰਿਹਾ ਹੈ, ਉਹ ਬੇਪਰਵਾਹ ਹੈ।
ਕਈ ਵਾਰੀ ਭਗਤੀ ਵਾਲਾ ਇਨਸਾਨ ਦੁੱਖ ਭੋਗਦਾ, ਦੂਸਰਾ ਜਿਹੜਾ ਠੱਗੀਆਂ ਮਾਰਦਾ ਸੁੱਖ ਭੋਗਦਾ। ਇਹ ਕਰਮਾਂ ਦੀ ਖੇਡ ਹੈ। ਪੁਰਬਲਾ ਕਰਮ ਹੁਣ ਭੋਗ ਰਿਹਾ ਹੈ, ਹੁਣ ਬੀਜਿਆ ਅੱਗੇ ਵੱਢੇਗਾ। ਭਾਵ ਵਾਹਿਗੁਰੂ ਦੀ ਜਿਹੜੀ ਅੰਤਰਾਤਮਾ ਵੇਦਨ ਹੈ, ਭਾਵਨਾਵਾਂ ਨੇ, ਉਹ ਆਪ ਜਾਣਦਾ ਹੈ। ਅਸੀਂ ਤੇ ਕੇਵਲ ਅਰਦਾਸ, ਬੇਨਤੀ, ਜੋਜਰੀ ਕਰਕੇ ਉਸ ਨੂੰ ਖੁਸ਼ ਕਰਨ ਦੇ ਯਤਨ ਕਰ ਸਕਦੇ ਹਾਂ। ਜੇ ਉਸ ਨੂੰ ਭਾ ਗਏ, ਬਸ ਕਿਰਪਾ ਹੀ ਕਿਰਪਾ। ਭਾਣ ਦੇ ਲਈ ਜ਼ਰੂਰੀ ਆਗਿਆਕਾਰੀ ਹੋਣਾ, ਸਭ ਦੀ ਕਮਾਈ ਰਜ਼ਾ ਵਿੱਚ ਤੁਰਨਾ, ਮਨ ਮਰਜ਼ੀ ਨਹੀਂ ਕਰਨੀ। ਮਨ ਵੇਚੈ ਸਤਿਗੁਰ ਕੇ ਪਾਸ। ਰਜ਼ਾ ਵਿੱਚ ਤੁਰੀਏ, ਹੁਕਮ ਮੰਨੀਏ ਤੇ ਆਦੇਸ਼ ਬਾਰ ਬਾਰ, ਆਦੇਸ਼ ਸੇ ਆਦੇਸ਼, ਬਾਰ ਬਾਰ ਨਮਸਕਾਰ। ਜਿਸ ਠਾਕੁਰ ਸੋ ਨਾਹੀ ਚਾਰਾ, ਤਾ ਕੋ ਕੀਜੈ ਨਮਸਕਾਰਾ। ਹੁਣ ਮਹਾਰਾਜ ਕਹਿ ਰਹੇ ਨੇ, ਕਰ ਬੰਦੇ ਤੂੰ ਬੰਦਗੀ ਜਿ ਚਿਰ ਘਟ ਮੈਂ ਸਾਹ। ਇੰਨਾ ਸਵਾਸ ਨੇ, ਕੋਈ ਲੇਖਾ ਜੋਖਾ ਨਹੀਂ ਕਿ 10 ਦਿਨ, ਮਹੀਨੇ, ਸਵਾ ਮਹੀਨਾ। ਸਭ ਇਹ ਗੁਰੂ ਪਿਆਰੇ ਆਪਣੇ ਆਪਣੇ, ਆਪਾਂ ਸਵਾਰਥੀ ਹਾਂ, ਸਵਾ ਮਹੀਨਾ ਪਾਠ ਵੀ ਮਿਲ ਰਹੇ, ਠੀਕ ਹੈ, ਲੋੜਾਂ ਅਨੁਸਾਰ ਕਰਦੇ ਨੇ, ਪਰ ਜੋ ਸੱਚਾ ਇਨਸਾਨ ਹੈ, ਸੱਚਾ ਸ਼ਰਧਾਲੂ ਰੱਬ ਦਾ, ਇਹਨਾਂ ਸਵਾਸ ਨੇ ਸ਼ੁਕਰਾਨਾ ਨਿਕਲਣਾ ਚਾਹੀਦਾ ਹੈ। ਬਾਰ ਬਾਰ ਧੰਨਵਾਦ ਵਾਹਿਗੁਰੂ ਜੀ, ਤੇਰੀ ਕਿਰਪਾ, ਤੇਰੀ ਕਿਰਪਾ। ਬੰਦਗੀ ਰਜ਼ਾ ਵਿੱਚ ਤੁਰਨਾ, ਭਾਵ ਸਿਸਟਮ ਦੇ ਨਾਲ ਆਪਣੇ ਆਪ ਨੂੰ ਜੋੜ ਕੇ ਰੱਖਣਾ, ਖਿਲਵਾੜ ਨਹੀਂ ਕਰਨਾ ਕੁਦਰਤ ਨਾਲ, ਬੇਪਰਵਾਹ ਨਹੀਂ ਹੋਣਾ ਪਰਮਾਤਮਾ ਤੋਂ, ਮਨ ਮਰਜ਼ੀ ਨਹੀਂ, ਗੁਰੂ ਦੇ ਹੁਕਮ ਅਨੁਸਾਰ ਸਵੇਰੇ ਸ਼ਾਮ ਗੁਰੂ ਪਿਆਰੇ ਜ਼ਰੂਰ ਨਿਤਨੇਮ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ। ਦਸਾਂ ਨੌਂ ਦੇ ਕਿਰਤ ਕਰਮ ਰੱਬ ਦਾ ਭੈ ਮੰਨ ਕੇ ਇਮਾਨਦਾਰੀ ਨਾਲ ਆਪਣੀ ਕਿਰਤ ਕਰੀਏ। ਸਭ ਦਾ ਭਲਾ ਲੋੜ ਹੀ ਬਸ ਆਪਣੇ ਆਪ ਤੁਹਾਡੇ ਜੀਵਨ ਪ੍ਰਮਾਤਮਾ ਅੰਗ ਸੰਗ ਜਾਪੇਗਾ, ਬਿਲਕੁਲ ਨੇੜੇ ਜਾਪੇਗਾ। ਵਿਅਕਤੀ ਵਿਸ਼ੇਸ਼ ਵਿੱਚ ਨਹੀਂ, ਵਾਹਿਗੁਰੂ ਸਭ ਵਿੱਚ ਹੈ। ਬਸ ਫਰਕ ਇੰਨਾ, ਕਿਸੇ ਨੇ ਉਹਨੂੰ ਪਛਾਣ ਕਰ ਲਈ, ਨਾਮ ਜਪ ਕੇ ਵਿਕਾਰਾਂ ਤੋਂ ਹਟ ਕੇ, ਕਿਸੇ ਨੇ ਭਾਵੇਂ ਉਸ ਨੂੰ ਭੁਲਾ ਦਿੱਤਾ ਹੈ, ਮਨ ਮਰਜ਼ੀ ਕਰਕੇ ਵਿਕਾਰਾਂ ਵਿੱਚ ਗਲਤਾਨ ਹੋ ਗਿਆ, ਭੋਗਵਾਦੀ ਬਣ ਗਿਆ। ਬਸ ਇੰਨਾ ਫਰਕ ਹੈ ਸਭ ਦੇ ਵਿੱਚ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਭਗਤਾਂ ਦੀ ਸਾਰ ਕਰਦਾ ਹਰ ਪਲ ਵਿੱਚ, ਪਾਲਣਾ ਸਭ ਦੀ ਕਰਦਾ ਮਹਾਰਾਜ ਜੀ। ਕਰ ਬੰਦੇ ਤੂੰ ਬੰਦਗੀ ਜਿ ਚਿਰ ਘਟ ਮੈਂ ਸਾਹ। ਆਖਰੀ ਬੰਦ ਨੇ, ਤੂੰ ਸਮਰੱਥ ਅਕਥ ਅਗੋਚਰ। ਸਮਰੱਥ ਪੂਰਾ ਤਾਕਤਵਰ, ਹਰ ਪੱਖੋਂ, ਪਦਾਰਥਾਂ ਕਰਕੇ ਵੀ, ਅਧਿਆਤਮਿਕ ਤੌਰ ਤੇ ਵੀ ਕੋਈ ਕਮੀ ਨਹੀਂ। ਸਭ ਤਾਕਤਾਂ ਦਾ ਸਿਰਮੌਰ ਮਾਲਕ ਪਰਮੇਸ਼ਰ। ਅਕਥ ਅਕਥ, ਉਸ ਵਾਹਿਗੁਰੂ ਦੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਕਿੱਡੀ ਵੱਡੀ ਉਹਦੀ ਵਡਿਆਈ ਹੈ, ਕੀ ਉਹਦੀ ਕਥਾ ਹੈ। ਭਾਵ ਉਹਦੇ ਨਾ ਗੁਣ ਗਾਏ ਜਾ ਸਕਦੇ, ਨਾ ਤਾਕਤ ਦਾ ਕੋਈ ਬਿਆਨ ਕਰ ਸਕਦਾ ਹੈ। ਕਥਨ ਤੋਂ ਪਰੇ ਅਗੋਚਰ, ਸਾਡੇ ਗਿਆਨ ਇੰਦਰੀ ਉਸ ਦੇ ਤੇ ਪਹੁੰਚ ਨਹੀਂ ਕਰ ਸਕਦੇ। ਬਸ ਜੁੜ ਸਕਦੇ ਨੇ ਉਹਦੇ ਨਾਲ, ਉਹਦੀ ਅਸੀਸਾਂ ਨੂੰ ਮਾਣ ਸਕਦੇ ਨੇ, ਆਸ਼ੀਰਵਾਦ ਨੂੰ ਮਾਣ ਸਕਦੇ ਨੇ, ਪਰ ਉਸ ਤੋਂ ਪਾਰ ਨਹੀਂ ਜਾ ਸਕਦੇ। ਜੀਉ ਪਿੰਡ ਤੇਰੀ ਰਾਸ, ਕਿਉਂਕਿ ਇਹ ਜਿਹੜਾ ਸਾਡੇ ਦੋ ਸਰੀਰ ਨੇ, ਇੱਕ ਸੂਖਸ਼ਮ ਸਰੀਰ ਅੰਤਰ ਵਾਲਾ ਜੀ ਤੇ ਪਿੰਡ ਪੰਜ ਭੌਤਿਕ ਸਰੀਰ, ਇਹ ਸਾਰੀ ਰੱਬ ਦੀ ਪੂੰਜੀ ਹੈ। ਕਿੱਥੋਂ ਆਈ ਹੈ? ਪੰਜ ਭੌਤਿਕ ਸਰੀਰ ਬਣਾ ਕੇ ਰੱਬ ਨੇ ਆਪਣਾ ਅੰਸ਼ ਟਿਕਾਇਆ ਹੈ। ਜੀਉ ਪਿੰਡ ਤੇਰੀ ਰਾਸ, ਇਹ ਮਾਲਕ ਤੇਰੀ ਪੂੰਜੀ ਹੈ। ਜਦੋਂ ਉਸ ਮਾਲਕ ਦੀ ਪੂੰਜੀ ਹੈ, ਫਿਰ ਕਾਹਦਾ ਗੁਮਾਨ ਕਰੀਏ, ਫਿਰ ਕਾਹਦਾ ਅਹੰ ਕਰੀਏ? ਨਹੀਂ ਭਾਈ, ਇਹ ਗੱਲ ਸਮਝਣ ਵਾਸਤੇ ਬਾਣੀ ਦਾ ਸਹਿਜ ਪਾਠ ਜ਼ਰੂਰ ਕਰੋ, ਬਾਣੀ ਪ੍ਰੇਮ ਨਾਲ ਪੜ੍ਹੋ, ਸਿਮਰਨ ਕਰੋ, ਆਪ ਨੂੰ ਗਿਆਨ ਹੋਏਗਾ, ਸੁਮੱਤ ਮਿਲੇਗੀ ਤੇ ਕਿਰਪਾ ਹੋ ਜਾਏਗੀ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਆਖਰੀ ਬੰਦਾਂ ਵਿੱਚ ਕਰੇ ਮਹਾਰਾਜ ਜੀ ਸਦਾ ਅਰਦਾਸ ਹੈ ਕਿਹੜੀ? ਕਿ ਤੇਰੀ ਕਿਰਪਾ ਨਾਲ ਤੇ ਰਹਿਮਤ ਨਾਲ ਆਤਮਿਕ ਸੁੱਖ ਮਿਲਦਾ ਹੈ ਤੇ ਪਦਾਰਥਾਂ ਵਾਲਾ ਸੁੱਖ ਮਿਲਦਾ ਹੈ। ਇਹ ਅਰਦਾਸ ਮੇਰੀ ਵੀ ਹੈ ਮਹਾਰਾਜ ਜੀ, ਆਤਮਿਕ ਸੁੱਖ ਦੀ ਦਾਤ ਬਖਸ਼ ਅਡੋਲਤਾ, ਪਦਾਰਥਵਾਦ ਨਾ ਬਣਾ, ਭੋਗਾਂ ਤੋਂ ਬਾਹਰ ਰੱਖ, ਪਰਮਾਤਮਾ ਆਪਣੇ ਚਰਨਾਂ ਵਿੱਚ ਸਮਾ ਲੈ। ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰਾਤ। ਕਬੀਰ ਸਾਹਿਬ ਕਹਿਣਾ ਨਰਕਾਂ ਤੋਂ ਡਰਾਂ ਨਾ ਸਵਰਗਾਂ ਨੂੰ ਲੋੜਾਂ, ਇੰਨਾ ਸਵਾਸ ਨੇ ਵਾਹਿਗੁਰੂ, ਬਸ ਤੂੰ ਨਾ ਵਿਸਰੇ, ਤੇਰੀ ਯਾਦ ਟਿਕੀ ਰਹੇ। ਵਾਰ ਵਾਰ ਭਾਈ ਅਰਦਾਸ ਨਾਲ ਬੇਨਤੀਆਂ, ਨਾਲੇ ਭਜਨ ਬੰਦਗੀ, ਨਾਲੇ ਸਿਮਰਨ। ਖਾਲੀ ਕਈ ਵਾਰੀ ਆਪਾਂ ਬਸ ਅਰਦਾਸਾਂ ਕਰੀ ਜਾਂਦੇ ਹਾਂ, ਭਜਨ ਬੰਦਗੀ ਨਹੀਂ ਕਰਦੇ। ਪਹਿਲਾਂ ਸੇਵਾ ਸਿਮਰਨ ਨਾਲ ਜੁੜੀਏ, ਫਿਰ ਬੇਨਤੀ ਕਰੀਏ, ਗੁਰੂ ਜ਼ਰੂਰ ਸੁਣੇਗਾ। ਪਰਮਾਤਮਾ ਬੇਅੰਤ ਬੇਅੰਤ ਹੈ। ਬਹੁਤ ਸਹਿਜ ਤਰੀਕੇ ਨਾਲ ਅਰਦਾਸ ਮਈ ਹੌਸਲੇ ਵਾਲਾ ਸ਼ਬਦ ਹੈ, ਉਦਮ ਕਰਨ ਦੇ ਲਈ, ਪ੍ਰੇਰਣਾ ਦੇ ਲਈ। ਭਾਵ ਜਗਿਆਸੂ ਨੂੰ ਬਹੁਤ ਜ਼ਿਆਦਾ ਹੌਸਲਾ, ਹਿੰਮਤ ਮਿਲਦੀ ਹੈ। ਤੂੰ ਕਾਹੀ ਡੋਲੀ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਕਿੰਨੇ ਵੱਡੀ ਮਹਾਰਾਜ ਦੀ, ਪ੍ਰੇਮ ਨਾਲ ਗਾ ਕੇ ਦੇਖਣ ਦੇ ਨੂੰ ਹਿੰਮਤ ਮਿਲਦੀ ਹੈ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਦਾ, ਸੱਚਾ ਪਰਵਰਦਗਾਰ। ਨਾਲ ਮਹਿਸੂਸ ਕਰਨਾ ਅੰਦਰ ਨੂੰ, ਨਾਲ ਇਹਦੇ ਸਿਫਤ ਸਲਾਹ ਕਰਨੀ, ਫਿਰ ਭਰੋਸਾ ਬਣੇਗਾ, ਵਿਸ਼ਵਾਸ, ਮਨ ਤੁਹਾਡਾ ਜੁੜ ਜਾਏਗਾ ਸ਼ਬਦ ਨਾਲ, ਰੱਬ ਦੀ ਕਿਰਪਾ ਹੋ ਜਾਏਗੀ। ਸੋ ਗੁਰੂ ਸਾਹਿਬਾਨ ਕਿਰਪਾ ਕਰਨ, ਸਭ ਦਾ ਆਪਾਂ ਹਿਰਦੇ ਵਸੇ, ਅਸੀਂ ਭਾਈ ਭਜਨ ਬੰਦਗੀ ਨਾਲ ਜੁੜ ਸਕੀਏ। ਅਰਦਾਸ ਕਰੀ ਮਹਾਰਾਜ ਵਿਸ਼ਾ ਵਿਕਾਰਾਂ ਤੋਂ ਬਚਾ ਕੇ ਆਪਣੇ ਚਰਨਾਂ ਦੀ ਭਜਨ ਬੰਦਗੀ ਬਖਸ਼, ਪਦਾਰਥਾਂ ਵਿੱਚ ਨਾ ਗਲਤਾਨ ਹੋਈਏ, ਰਹਿੰਦਿਆਂ ਹੋਇਆਂ ਸਮਾਜ ਵਿੱਚ, ਪਰਿਵਾਰ ਵਿੱਚ ਰੱਬ ਨਾਲ ਜੁੜ ਜਾਈਏ, ਐਸੀ ਕਿਰਪਾ ਗੁਰੂ ਕਰ ਦੇਣ। ਇਹ ਅਰਦਾਸ ਹੋਈਆਂ ਭੁੱਲਾਂ ਦੀ ਖਿਮਾ। ਜ਼ਰੂਰ ਭਾਈ ਨਾਮ ਸਭ ਦਾ ਭਲਾ ਲੋੜੋ, ਤੁਹਾਡਾ ਭਲਾ ਪਹਿਲਾਂ ਹੋ ਜਾਏਗਾ। ਮਨ ਨੂੰ ਹੌਸਲਾ ਦਿਓ, ਜ਼ਰੂਰ ਸਮਾਂ ਕੱਢੋ, ਘੱਟ ਤੋਂ ਘੱਟ ਸਮਾਂ ਸ਼ੁਰੂ ਕਰੋ। ਜਿਉਂ-ਜਿਉਂ ਮਨ ਜੁੜੇਗਾ, ਆਪਣਾ ਸਮਾਂ ਵੱਧਦਾ ਜਾਏਗਾ, ਫਿਰ ਤੁਹਾਨੂੰ ਪਤਾ ਲੱਗਣਾ ਨਹੀਂ ਵੀ ਕਿਵੇਂ ਆਨੰਦ ਬਣਨਾ ਸ਼ੁਰੂ ਹੋ ਗਿਆ। ਬਸ ਪਹਿਲਾਂ ਸ਼ੁਰੂਆਤ ਕਰੋ 5 ਮਿੰਟ ਤੋਂ, ਨਹੀਂ ਬਾਣੀ ਪੜ੍ਹਦੇ, ਜਪੁਜੀ ਸਾਹਿਬ ਸ਼ੁਰੂ ਕਰ ਦਿਓ, ਚੌਪਈ ਸਾਹਿਬ ਸ਼ੁਰੂ ਕਰ ਦਿਓ, ਆਨੰਦ ਆਏਗਾ। ਪੰਜ ਬਾਣੀਆਂ ਤੇ ਆ ਜਾਓਗੇ, ਸਿੰਘ ਸਜੋਗੇ, ਪੰਜਾਂ ਪਿਆਰਿਆਂ ਦੇ ਕੋਲ ਖੰਡੇ ਪਰ ਪਹੁਲ ਲੈ ਕੇ ਤਿਆਰ ਬਰ ਤਿਆਰ ਸਿੰਘ ਬਣ ਜਾਓਗੇ ਤੇ ਗੁਰੂ ਦੇ ਲਾਡਲੀਆਂ ਫੌਜਾਂ, ਭਾਵ ਗੁਰੂ ਬਾਜਾਂ ਵਾਲੇ ਸੱਚੇ ਸਿੱਖ ਬਣ ਕੇ ਖੁਸ਼ੀਆਂ ਮਾਣੋ। ਮਾਂ ਕਿਰਪਾ ਕਰਨ, ਆਪ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।